ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੋਈ ਕਾਰਵਾਈ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵਿੱਚ ਕਾਫੀ ਗੁੱਸਾ ਨਜ਼ਰ ਆ ਰਿਹਾ ਤੇ ਕਿਸਾਨਾਂ ਦੇ ਵੱਲੋਂ ਵੀ ਲਗਾਤਾਰ ਸੜਕਾਂ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਸਰਕਾਰ ਦੀ ਇਸ ਕਾਰਵਾਈ ਦੀ ਸਖਤ ਨਿੰਦਿਆ ਕੀਤੀ ਹੈ।
ਦੇਖੋ, ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਕੱਲ ਹੋਈ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਸਰਕਾਰ ਨੇ ਆਪਦੀ ਅਹ, ਜਿਹੜੀ ਕਾਲੀ ਕਰਤੂਤ ਦਿਖਾਤੀ, ਜਿਹਨੇ ਇੱਕ ਬਹੁਤ ਹੀ ਗੈਰ ਜਮਹੂਰੀ ਢੰਗ ਨਾਲ ਕਿਸਾਨ ਆਗੂਆਂ ਨੂੰ ਮੀਟਿੰਗ ਸੱਦ ਕੇ ਗ੍ਰਿਫਤਾਰ ਕੀਤਾ ਹੈ। ਮਗਰੋਂ ਜਿਹੜੇ ਬੈਠੇ ਸੀ ਕਿਸਾਨ ਬਜ਼ੁਰਗ ਟਰਾਲੀਆਂ 'ਚ, ਉਹਨਾਂ ਨੂੰ ਟਰਾਲੀਆਂ 'ਚੋਂ ਬਾਹਰ ਕਰਕੇ ਸਮਾਨ ਚੁਕਾ ਕੇ ਜਿਹੜਾ ਘਰਾਂ ਨੂੰ ਭੇਜਿਆ, ਉਹ ਤਰੀਕੇਕਾਰ ਦੀ ਵੀ ਨਿਖੇਧੀ ਹੈ ਕਰਦੇ ਹਾਂ ਕਿ ਉਹਨਾਂ ਨੂੰ ਸੰਭਾਲ ਨਹੀਂ ਚੱਕਣ ਦਿੱਤਾ, ਟਰੈਕਟਰ ਟਰਾਲੀਆਂ ਨੂੰ ਖਤਾਨਾਂ 'ਚ ਸੁੱਟਿਆ ਤੇ ਉਹ ਜਿਹੜੇ ਬੇਕਦਰੀ ਕੀਤੀ ਆ ਸਮਾਨ ਦੀ ਤੇ ਕਿਸਾਨਾਂ ਨਾਲ ਇਸ ਤਰ੍ਹਾਂ ਦਾ ਧੋਖਾ ਤੇ ਵਿਸ਼ਵਾਸਘਾਤ ਕੀਤਾ, ਉਹ ਨਿੰਦਣਯੋਗ ਹੈ। ਅਸੀਂ ਅੱਜ ਇਹਦੇ ਰੋਸ ਵਜੋਂ ਸਾਰੇ ਪੰਜਾਬ ਦੇ ਵਿੱਚ ਸਾਡੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋਈਆਂ ਨੇ। ਮੀਟਿੰਗਾਂ ਤੋਂ ਤੁਰੰਤ ਬਾਅਦ ਸਾਰੇ ਜ਼ਿਲ੍ਹੇ ਉਹਦੇ ਅਰਥੀ ਫੂਕ ਮੁਜ਼ਾਹਰੇ ਅੱਜ ਕਰਨਗੇ। ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਹੈ। ਇਹ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਤੋਂ ਬਾਅਦ ਸੁਨਾਮ ਜਾ ਕੇ ਸ਼ਹਿਰ ਦੇ ਵਿੱਚ ਇਹ ਊਧਮ ਸਿੰਘ ਦੇ ਬੁੱਤ ਕੋਲੇ ਅਰਥੀ ਫੂਕ ਮੁਜ਼ਾਹਰਾ ਕਰਨਗੇ।
ਅਗਲੀ ਅਗਲਾ ਫਿਰ ਆਪਣਾ
ਅਗਲਾ ਪ੍ਰੋਗਰਾਮ ਤੇਈ ਤਰੀਕ ਦਾ ਅਹ, ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਸੰਗਰੂਰ ਸੁਨਾਮ ਦੇ ਵਿੱਚ ਮਨਾਇਆ ਜਾਊਗਾ ਤੇ ਬਰਨਾਲੇ ਵਾਲੇ ਬਰਨਾਲੇ ਮਨਾਉਣਗੇ। ਬਾਕੀ ਹਰੇਕ ਜ਼ਿਲ੍ਹਾ ਆਪਣਾ ਆਪਣਾ ਥਾਂ ਉਹ ਚੁਣੂਗਾ, ਉਹਦੇ ਵਿੱਚ ਵੀ ਭੈਣਾਂ ਤੇ ਨੌਜਵਾਨਾਂ ਦੀ ਸ਼ਮੂਲੀਅਤ ਜ਼ੋਰ ਨਾਲ ਕਰਨਗੇ। ਛੱਬੀ ਵਾਲਾ ਹੋਊਗਾ ਹਰ ਹਾਲਤ 'ਚ, ਉਹਦੇ ਵਿੱਚ ਉਹ ਤੈਅ ਹੈ। ਉਹ ਚੰਡੀਗੜ੍ਹ ਮਾਰਚ ਦਾ, ਉਹ ਉਹਦੇ ਬਾਰੇ ਚ ਕੀ ਕੁਛ ਕਰਨਾ ਹੈ, ਕਿਸ ਤਰ੍ਹਾਂ ਜਾਣਾ ਹੈ, ਉਹ ਆਗੂਆਂ ਨਾਲ ਮੀਟਿੰਗ ਕਰਕੇ, ਰਾਏ ਕਰਕੇ ਪਲਾਨ ਬਣਾਇਆ।
ਖੈਰ, ਦੱਸ ਦਈਏ ਕਿ ਕਿਸਾਨਾਂ ਦਾ ਗੁੱਸਾ ਲਗਾਤਾਰ ਭਖਦਾ ਨਜ਼ਰ ਆ ਰਿਹਾ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਐਲਾਨ ਕੀਤੇ ਜਾ ਰਹੇ ਨੇ ਤੇ ਹੁਣ ਤੇਈ ਮਾਰਚ ਨੂੰ ਸੁਨਾਮ ਅਤੇ ਬਰਨਾਲਾ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਅਤੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। Bureau report, star news.